ਹੈ, ਜਿੱਥੇ ਇਕਲੌਤੇ ਪੁੱਤ ਦੀ ਮੌਤ ਦੀ ਖਬਰ ਮਿਲਦਿਆਂ ਹੀ ਪਰਿਵਾਰ ਦੇ ਵਿੱਚ ਮਾਤਮ ਛਾ ਗਿਆ ਹੈ। ਸੋ ਦੱਸ ਦਿੰਦੇ ਹਾਂ ਕਿ ਗੁਰਜੰਟ ਸਿੰਘ ਨਾਮ ਦੱਸਿਆ ਜਾ ਰਿਹਾ ਹੈ, ਤੀਹ ਸਾਲ ਦੀ ਉਮਰ ਹੈ ਇਸ ਅ, ਨੌਜਵਾਨ ਦੀ ਔਰ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਇਹ ਰਹਿੰਦਾ ਸੀ। ਡੇਢ ਸਾਲ ਪਹਿਲਾਂ ਪਰਿਵਾਰ ਦੇ ਅ, ਜੋ ਹਾਲਾਤ ਸੀ ਉਸ ਨੂੰ ਸੁਧਾਰਨ ਦੇ ਅ, ਮੰਤਵ ਦੇ ਨਾਲ ਕੈਲੀਫੋਰਨੀਆ ਗਿਆ ਸੀਗਾ, ਪਰ ਉੱਥੇ ਨਹੀਂ ਸੀ ਪਤਾ ਕਿ ਅ, ਜਿਹੜੀ ਵਿਦੇਸ਼ੀ ਧਰਤੀ ਤੇ ਜਿਹੜਾ ਅ, ਗੁਰਜੰਟ ਸਿੰਘ ਗਿਆ ਹੈ, ਉਸ ਵਿਦੇਸ਼ੀ ਧਰਤੀ ਤੇ ਉਸ ਦੀ ਜਾਨ ਵੀ ਚਲੀ ਜਾਏਗੀ। ਫਿਲਹਾਲ ਗੁਰਜੰਟ ਸਿੰਘ ਦੋ ਭੈਣਾਂ ਦਾ ਇਕਲੌਤਾ ਵੀਰ ਦੱਸਿਆ ਜਾ ਰਿਹਾ ਹੈ ਔਰ ਭਰਾ ਦੀ ਮੌਤ ਤੋਂ ਬਾਅਦ ਭੈਣਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਫਿਲਹਾਲ ਤਸਵੀਰਾਂ ਅਸੀਂ ਪਰਿਵਾਰ ਦੀਆਂ ਸਾਂਝੀ ਕਰ ਰਹੇ ਹਾਂ। ਉਸ ਪਰਿਵਾਰ ਦੇ ਵਿੱਚ ਅ, ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਭੈਣਾਂ ਜਿਹੜੀਆਂ ਨੇ ਭੁੱਬਾ ਮਾਰ ਰੋ ਰਹੀਆਂ ਨੇ, ਕਿਉਂਕਿ ਅ, ਗੁਰਜੰਟ ਸਿੰਘ ਘਰ ਦੇ ਵਿੱਚ ਇਕਲੌਤਾ ਅ, ਪੁੱਤ ਸੀਗਾ ਔਰ ਘਰ ਦੀ ਜ਼ਿੰਮੇਵਾਰੀਆਂ ਨੂੰ ਪੂਰਾ ਕਰਨ ਦੇ ਲਈ ਘਰ ਦੀ ਅ, ਚਾਰ ਦੀਵਾਰੀ ਨੂੰ ਛੱਡ ਕੇ ਅ, ਵਿਦੇਸ਼ ਗਿਆ ਸੀ ਤਾਂ ਕਿ ਘਰ ਦੇ ਜੋ ਹਾਲਾਤ ਨੇ ਉਸ ਨੂੰ ਸੁਧਾਰਿਆ ਜਾ ਸਕੇ। ਡੇਢ ਸਾਲ ਪਹਿਲਾਂ ਦੱਸਿਆ ਜਾ ਰਿਹਾ ਕਿ ਅਮਰੀਕਾ ਗਿਆ ਸੀ ਔਰ ਉੱਥੇ ਅਚਾਨਕ ਦਿਲ ਦਾ ਦੌਰਾ ਪੈਣ ਦੇ ਨਾਲ ਗੁਰਜੰਟ ਸਿੰਘ ਦੀ ਮੌਤ ਹੋ ਗਈ ਹੈ। ਫਿਲਹਾਲ ਪਰਿਵਾਰ ਵੱਲੋਂ ਅਪੀਲ ਕੀਤੀ ਗਈ ਹੈ ਸਰਕਾਰਾਂ ਨੂੰ ਕਿ ਜਲਦ ਹੀ ਉਹਨਾਂ ਨੂੰ ਉਹਨਾਂ ਦੀ ਪੁੱਤ ਦੀ ਜਿਹੜੀ ਲਾਸ਼ ਹੈ ਉਹ ਭਾਰਤ ਲਿਆਂਦੀ ਜਾਵੇ ਤਾਂ ਕਿ ਅੰਤਮ ਸਮੇਂ ਦੇ ਵਿੱਚ ਉਹ ਆਪਣੇ ਪੁੱਤ ਦਾ ਚਿਹਰਾ ਵੇਖ ਸਕਣ। ਫਿਲਹਾਲ ਗੁਰਜੰਟ ਸਿੰਘ ਦੀਆਂ ਦੋ ਭੈਣਾਂ ਹੈ ਔਰ ਦੋ ਭੈਣਾਂ ਦਾ ਇਕਲੌਤਾ ਵੀਰ ਸੀਗਾ ਔਰ ਉਸ ਦੀ ਮੌਤ ਦੀ ਖਬਰ ਮਿਲਦਿਆਂ ਹੀ ਘਰ ਦੇ ਵਿੱਚ ਮਾਤਮ ਛਾ ਗਿਆ ਹੈ। ਮਾਪੇ ਤੇ ਭੈਣਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਔਰ ਪਿੰਡ ਭਰ ਦੇ ਵਿੱਚ ਸੋਗ ਦਾ ਮਾਹੌਲ ਬਣਿਆ ਹੋਇਆ ਹੈ ਔਰ ਪਰਿਵਾਰ ਦਾ ਦੁੱਖ ਸਾਂਝਾ ਕਰਨ ਦੇ ਲਈ ਪਿੰਡ ਦੇ ਲੋਕ ਪਹੁੰਚ ਰਹੇ ਨੇ। ਫਿਲਹਾਲ ਦੱਸ ਦਿੰਦੇ ਹਾਂ ਕਿ ਅ, ਜੋ ਗੁਰਜੰਟ ਸਿੰਘ ਹੈ, ਉਸਦੇ ਪਰਿਵਾਰ ਦੇ ਦੱਸਣ ਮੁਤਾਬਕ ਜੋ ਗਰੀਬੀ ਸੀ ਉਸ ਨੂੰ ਦੂਰ ਕਰਨ ਦੇ ਲਈ ਗੁਰਜੰਟ ਸਿੰਘ ਡੇਢ ਸਾਲ ਪਹਿਲਾਂ ਵਿਦੇਸ਼ ਗਿਆ ਸੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਅ, ਕਿਸਮਤ ਨੇ ਅ, ਬਹੁਤ ਜਲਦੀ ਜੋ ਹੈ ਉਸ ਨੌਜਵਾਨ ਨੂੰ ਆਪਣੇ ਅ, ਵੱਲ ਬੁਲਾ ਲਿਆ, ਆਪਣੀ ਅ, ਜਿਹੜੀ ਉਸ ਦੀ ਜਾਨ ਚਲੀ ਗਈ ਹੈ, ਜਿਸ ਤੋਂ ਬਾਅਦ ਪਰਿਵਾਰ ਅ, ਜਿਹੜਾ ਹੈ ਉਹ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਫਿਲਹਾਲ ਪਰਿਵਾਰ ਨੇ ਭਾਰਤ ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਕੀਤੀ ਹੈ ਕਿ ਗੁਰਜੰਟ ਸਿੰਘ ਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਜਲਦ ਤੋਂ ਜਲਦ ਪੰਜਾਬ ਲਿਆਈ ਜਾਵੇ ਤਾਂ ਜੋ ਅੰਤਮ ਸੰਸਕਾਰ ਦੀਆਂ ਰਸਮਾਂ ਜਿਹੜੀਆਂ ਨੇ ਉਹ ਪਰਿਵਾਰ ਪੂਰੀਆਂ ਕਰ ਸਕਣ। ਫਿਲਹਾਲ ਇਸ ਘਟਨਾ ਦੇ ਨਾਲ ਨਾ ਸਿਰਫ ਪਰਿਵਾਰ ਨੂੰ ਸਗੋਂ ਸਾਰੇ ਪਿੰਡ ਨੂੰ ਅ, ਜਿਹੜਾ ਗਹਿਰਾ ਦੁੱਖ ਜਿਹੜਾ ਹੈ ਉਹ ਪਹੁੰਚਿਆ ਹੈ ਔਰ ਜਿਹੜੇ ਪਿੰਡ ਦੇ ਲੋਕ ਹੈ ਉਹਨਾਂ ਦੇ ਮੁਤਾਬਕ ਸਰਕਾਰ ਨੂੰ ਇਸ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਪਰਿਵਾਰ ਅ, ਇੰਨੇ ਜੋਗਾ ਨਹੀਂ ਹੈ ਕਿ ਉਹ ਆਪਣੇ ਪੁੱਤ ਦੀ ਲਾਸ਼ ਜਿਹੜੀ ਹੈ ਉਹ ਭਾਰਤ ਲਿਆ ਸਕੇ। ਅ, ਫਿਲਹਾਲ ਜਲਦ ਤੋਂ ਜਲਦ ਸਰਕਾਰੀ ਸੰਸਥਾਵਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਔਰ ਇਹਨਾਂ ਦੇ ਪੁੱਤ ਗੁਰਜੰਟ ਸਿੰਘ ਦੀ ਅ, ਜਿਹੜੀ ਮ੍ਰਿਤਕ ਦੇਹ ਹੈ ਉਸ ਨੂੰ ਭਾਰਤ ਲਿਆਇਆ ਜਾਵੇ ਤੇ ਉਹਨਾਂ ਦਾ ਸਹਾਰਾ ਬਣਿਆ ਜਾਵੇ। ਫਿਲਹਾਲ ਲਗਾਤਾਰ ਤਸਵੀਰਾਂ ਉਸ ਪਰਿਵਾਰ ਦੀਆਂ ਦੱਸ ਰਹੀਆਂ ਜਿਸ ਪਰਿਵਾਰ ਦੇ ਉੱਤੇ ਇਹ ਭਾਣਾ ਵਾਪਰਿਆ ਹੈ। ਪਿੰਡ ਅ, ਪਿੰਡੀ ਸੈਂਦਾ ਦੱਸਿਆ ਜਾ ਰਿਹਾ ਪਿੰਡ ਦਾ ਨਾਮ, ਜਿੱਥੇ ਸੋਗ ਦਾ ਮਾਹੌਲ ਹੈ। ਗੁਰਜੰਟ ਸਿੰਘ ਦੀ ਮੌਤ ਤੋਂ ਬਾਅਦ ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ ਔਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਫਿਲਹਾਲ ਇਸ ਪੂਰੇ ਪਰਿਵਾਰ ਅ, ਜੋ ਹੈ ਮੀਡੀਆ ਦੇ ਸਾਹਮਣੇ ਆਏ ਨੇ, ਕੀ ਕੁਝ ਆਖ ਰਹੇ ਨੇ ਤੁਹਾਨੂੰ ਅਸੀਂ ਸੁਣਾਉਂਦੇ ਚੱਲਦੇ ਹਾਂ।
ਹਾਂਜੀ, ਨਾਂ ਦੱਸ ਕੇ। ਹਾਂਜੀ।
ਹਾਂਜੀ, ਮੈਂ ਕੇਵਲ ਸਿੰਘ ਬੋਲਦਾ ਪਿੰਡ ਭਿੰਡੀ ਸੈਦਾਂ ਤੋਂ।
ਹਾਂਜੀ ਹਾਂਜੀ।
ਮੈਂ ਗੁਰਜੰਟ ਸਿੰਘ ਦਾ ਚਾਚਾ ਜੀ ਹਾਂ।
ਹਾਂਜੀ।
ਭਾਰਤ ਸਰਕਾਰ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਸਾਡਾ ਪੁੱਤਰ ਦੋਵਾਂ ਭੈਣਾਂ ਦਾ ਇਕੱਲਾ ਬੱਚਾ ਸੀ। ਸਾਡਾ ਭਰਾ, ਸਾਡਾ ਪਰਿਵਾਰ ਬਹੁਤ ਤੰਗ ਹੋਏ ਪਏ ਨੇ ਤੇ ਭਾਰਤ ਸਰਕਾਰ ਅਗਾੜੀ ਸਾਡੀ ਮਿੰਨਤ ਤਰਲਾ ਵਾ ਕਿ ਸਾਡੇ ਬੇਟੇ ਦੀ ਲਾਸ਼ ਸਾਡੇ ਕੋਲ ਪਹੁੰਚਾਈ ਜਾਵੇ ਤੇ ਸਾਡੇ ਮਨ ਨੂੰ ਤਸੱਲੀ ਹੋ ਜਾਏ। ਬੜੀ ਮਿਹਰਬਾਨੀ ਭਾਰਤ ਸਰਕਾਰ ਦੀ।
ਇਹ ਕੀ ਨਾਂ, ਕਿਹੜਾ ਪਿੰਡ ਤੇ ਕੀ ਘਟਨਾ ਵਾਪਰੀ ਤੁਹਾਡੇ ਬੇਟੇ ਨਾਲ?
ਭਾਈ, ਮੇਰਾ ਨਾਮ ਸਰਬਜੀਤ ਸਿੰਘ ਹੈ।
ਹਾਂਜੀ।
ਮੇਰਾ ਪੁੱਤ ਗੁਰਜੰਟ ਸਿੰਘ ਹੈ।
ਹਾਂਜੀ।
ਮੇਰਾ ਕੱਲਿਆ ਡੇਢ ਸਾਲ ਹੋ ਗਿਆ ਨੂੰ ਸੀ।
ਹਾਂਜੀ।
ਕੱਲਿਆ ਪੈਲੀ ਪੁਲੀ ਕਹਿੰਦੇ ਪਾ ਕੇ ਚੁੱਕੀ ਕਰ ਲਿਆ ਕੱਲਿਆ ਸੀ। ਉਸ ਜਾ ਕੇ ਜਦੋਂ ਦਾ ਪੈਕ ਅਟੈਕ ਹੋ ਗਿਆ, ਇਹਦੀ ਮੌਤ ਹੋ ਗਈ ਸੀ ਹੁਣ। ਤੇ ਸਾਰਾ ਟੱਬਰ ਸਦਮੇ 'ਚ ਪਏ ਸੀ ਬਾਦਸ਼ਾਹ ਦੀ।
ਤੇ ਕਿੰਨੀ ਕੁ ਉਮਰ ਸੀ ਉਹਦੀ?
ਉਮਰ ਉਹਦੀ ਹੈਗੀ ਉਨੱਤੀ ਸਾਲ ਦੀ।
ਉਨੱਤੀ ਸਾਲ।
ਹਾਂਜੀ।
ਅੱਛਾ ਜੀ, ਤੇ ਹੁਣ ਤੁਸੀਂ ਕੀ ਮੰਗ ਕਰਦੇ ਸਰਕਾਰ ਤੋਂ?
ਭਾਈ ਇਹਨੇ ਵੀ ਸਾਡੇ ਪੁੱਤ ਦੀ ਲਾਸ਼ ਆ ਵੀ ਸਾਡੇ ਸਾਡੇ ਤੇ ਵਾਹ ਕੋਈ ਨਹੀਂ।
ਭਾਰਤ ਸਰਕਾਰ।
ਬੜੇ ਗਰੀਬੀ ਦੇ ਹਿਸਾਬ ਨਾਲ ਹੀ ਕੱਢਿਆ ਸੀ, ਘਰੋਂ ਘੱਲਿਆ ਸੀ। ਸਾਡਾ ਪੁੱਤ ਪੂਰੀ ਮਿਹਨਤ ਕਰਨ ਡਿਆ ਸੀ। ਛੋਟਾ ਟੈਗ ਜਿਹਾ ਹੁਣ ਜਦੋਂ ਦੌਰੇ ਪੈਣਾ, ਮੌਤ ਹੋ ਗਈ।
ਠੀਕ ਹੈ। ਹਾਂਜੀ, ਨਾਂ ਦੱਸ ਕੇ। ਹਾਂਜੀ।
ਹਾਂਜੀ, ਮੈਂ ਕੇਵਲ ਸਿੰਘ ਬੋਲ।